ਉਹ ਬੰਦਾ ਇੱਕ ਦਿਨ ਦੇ ਵਿੱਚ 48 ਕਰੋੜ ਰੁਪਈਆ ਕਮਾਉਂਦਾ। ਇੱਕ ਦਿਨ ਦੀ ਤਨਖਾਹ ਉਹਦੀ 48 ਕਰੋੜ ਆ ਤੇ ਸਾਲ ਦੀ ਤਨਖਾਹ ਕੁਝ ਕਹਿੰਦੇ ਆ 17,000 ਕਰੋੜ ਦੇ ਅਰਾਊਂਡ ਆ ਕੁਝ ਤਨਖਾਹ ਬਣਦੀ ਉਹਦੀ। ਜੇ ਅੱਜ ਇੰਨੀਆਂ ਵੀਡੀਓਜ਼ ਆ ਰਹੀਆਂ ਕਿ ਵੀ ਬਿਜ਼ਨਸ ਕਰਨਾ ਚਾਹੀਦਾ, ਬਿਜ਼ਨਸ ਕਰਨਾ ਚਾਹੀਦਾ, ਬਿਜ਼ਨਸ ਕਰਨਾ ਚਾਹੀਦਾ, ਜੇ ਸਾਰੇ ਹੀ ਬਿਜ਼ਨਸ ਕਰਨ ਲੱਗ ਜਾਣਗੇ ਤਾਂ ਉਹਨਾਂ ਬਿਜ਼ਨਸ ਵਿੱਚ ਜੌਬ ਕੌਣ ਕਰੂਗਾ? ਮੇਰਾ ਕੰਮ ਇਹ ਆ ਕਿ ਉਸ 10,000 ਰੁਪਏ ਦੀ ਤਨਖਾਹ ਵਾਲੇ ਬੰਦੇ ਨੂੰ ਵੀ ਅਮੀਰ ਕਰਨਾ। ਉਹ ਅਮੀਰ ਮੈਂ ਕਿਵੇਂ ਕਰ ਸਕਦਾ? ਸੇਵਿੰਗਸ ਕਦੇ ਵੀ ਤੁਹਾਨੂੰ ਅਮੀਰ ਨਹੀਂ ਕਰਦੀਆਂ, ਇਨਵੈਸਟਮੈਂਟਸ ਕਰਦੀਆਂ। ਹੁਣ ਸਮਝ ਨਹੀਂ ਹੈਗੀ ਆਮ ਜਨਤਾ ਨੂੰ ਇਨਵੈਸਟਮੈਂਟਸ ਕਰੀਏ ਕਿਵੇਂ ਭਾਈ? ਈਵਨ ਕਿ ਇੱਥੋਂ ਤੱਕ ਮੈਂ ਦੇਖਦਾ ਪਲੱਸ 2 ਵਾਲੇ ਬੱਚੇ ਜਿਹੜੇ ਕਰਕੇ ਨਿਕਲਦੇ ਆ, ਉਹਨਾਂ ਨੂੰ BANK ਦੇ ਵਿੱਚ ਇੱਕ ਚੈੱਕ ਵੀ ਭਰਨਾ ਨਹੀਂ ਆਉਂਦਾ ਹੁੰਦਾ। ਹੋਰ ਮੈਂ ਕੀ ਐਕਸਪੈਕਟ ਕਰਾਂ? ਦੋਸਤੋ, SPEAKER SINGH ULO ਦੇ ਪੇਜ ਤੇ ਤੁਸੀਂ ਜੁੜ ਚੁੱਕੇ ਆ ਤੇ ਅੱਜ ਨਾ ਇੱਕ ਲੜਾਈ ਆ ਜਿਹੜੀ, ਅੱਜ ਇੱਕ ਲੜਾਈ ਖਤਮ ਕਰ ਦੇਣੀ ਆ ਮੈਂ। ਬਹੁਤ ਵੱਡੀ ਲੜਾਈ ਆ ਜਿਹੜੀ ਦਿਮਾਗ ਦੇ ਵਿੱਚ ਚੱਲਦੀ ਰਹਿੰਦੀ ਆ। ਆਮ ਤੌਰ ਤੇ ਜਦੋਂ ਗੱਲਾਂ ਕਰਦੇ ਆ ਬਿਜ਼ਨਸ ਦੀਆਂ, FINANCIAL EDUCATION ਦੀਆਂ, ਪੈਸਾ ਬਣਾਉਣ ਦੀਆਂ, ਅਮੀਰ ਹੋਣ ਦੀਆਂ, ਤਾਂ ਲੱਖਾਂ ਕਰੋੜਾਂ ਵੀਡੀਓਜ਼ ਤੁਹਾਨੂੰ YouTube ਤੇ ਮਿਲ ਜਾਣਗੀਆਂ ਜਿੱਥੇ ਕਿਹਾ ਜਾਊਗਾ ਜੌਬ ਛੱਡੋ ਤੇ ਬਿਜ਼ਨਸ ਕਰੋ, ਜੌਬ ਛੱਡੋ ਬਿਜ਼ਨਸ ਕਰੋ, ਜੇ ਤੁਸੀਂ ਅਸਲ 'ਚ ਅਮੀਰ ਬਣਨਾ ਚਾਹੁੰਦੇ ਆ ਤਾਂ। 9 to 5 ਨੇ ਤੁਹਾਨੂੰ ਅਮੀਰ ਨਹੀਂ ਬਣਾਉਣਾ। ਤੁਸੀਂ 9 to 5 job ਕਰਕੇ ਕਦੇ ਵੀ ਅਮੀਰ ਨਹੀਂ ਬਣ ਸਕਦੇ ਜਾਂ ਤੁਸੀਂ ਜੌਬ ਕਰਕੇ ਅਮੀਰ ਬਣ ਨਹੀਂ ਸਕਦੇ। ਪਰ ਤੁਸੀਂ ਇਹ ਦੇਖੋ ਕਿ ਜਿਹੜੇ ਲੋਕ ਬਿਜ਼ਨਸ 'ਚ ਵੀ ਅਮੀਰ ਬਣਦੇ ਆ, ਕੀ ਉਹ ਇਕੋਨੋਮਿਕਲੀ ਬਿਜ਼ਨਸ 'ਚ ਅਮੀਰ ਬਣ ਸਕਦੇ ਆ ਜੇ ਉਹਨਾਂ ਕੋਲ ਜੌਬ ਕਰਨ ਨੂੰ ਬੰਦੇ ਹੀ ਨਾ ਹੋਏ? ਨਹੀਂ ਬਣ ਸਕਦੇ। ਬਹੁਤ ਇੰਪੋਰਟੈਂਟ ਆ। SPEAKER SINGH ULO ਤੁਸੀਂ ਜੁੜੇ ਆ। ਮੇਰਾ ਮਕਸਦ ਆ ਕਿ PUNJABI ਭਾਸ਼ਾ ਦੇ ਵਿੱਚ ਤੁਹਾਨੂੰ ਸਿਖਾਵਾਂ ਸ਼ੇਅਰ ਬਾਜ਼ਾਰ ਕਿਵੇਂ ਕੰਮ ਕਰਦਾ, ਸ਼ੇਅਰ ਬਾਜ਼ਾਰ 'ਚ ਤੁਸੀਂ ਇਨਵੈਸਟ ਕਿਵੇਂ ਕਰ ਸਕਦੇ ਹੋ, ਸ਼ੇਅਰ ਬਾਜ਼ਾਰ ਦੇ ਵਿੱਚ ਤੁਸੀਂ ਪੈਸਾ ਕਿਵੇਂ ਕੱਢ ਸਕਦੇ ਹੋ, ਸ਼ੇਅਰ ਬਾਜ਼ਾਰ ਦੇ ਵਿੱਚ ਤੁਸੀਂ ਕਿਵੇਂ ਫੰਡਾਮੈਂਟਲ ਸਿੱਖਣੇ ਆ, FINANCIAL EDUCATION, ਘਰ ਖਰੀਦਣਾ ਕਿਵੇਂ ਖਰੀਦਣਾ, ਰੈਂਟ ਤੇ ਲੈਣਾ ਚਾਹੀਦਾ, ਖਰੀਦਣਾ ਚਾਹੀਦਾ, ਕਾਰ ਖਰੀਦਣੀ ਆ, LOAN ਤੇ ਲਈਏ, ਕੈਸ਼ ਲਈਏ। ਬਹੁਤ ਸਾਰੇ ਇਹੋ ਜਿਹੇ ਡੇਲੀ ਲਾਈਫ ਦੇ ਸਵਾਲ ਆ ਜੋ PUNJABI ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰਦੇ ਆ ਆਪਦੇ FINANCIAL EDUCATION ਲੈ ਕੇ, ਕਿਉਂਕਿ ਨਾ ਤਾਂ ਸਕੂਲ 'ਚ ਸਿਖਾਈ ਜਾਂਦੀ ਆ, ਨਾ ਕਾਲਜ ਸਿਖਾਈ ਜਾਂਦੀ ਆ, ਨਾ ਕਿਤੇ ਘਰੇ ਸਿਖਾਈ ਜਾਂਦੀ ਆ। FINANCIAL EDUCATION ਇੱਕ ਇਹੋ ਜਿਹਾ ਸਬਜੈਕਟ ਆ ਜੋ PUNJAB ਦੇ ਵਿੱਚ PUNJABI ਨੌਜਵਾਨੀ ਲੈਕ ਕਰਦੀ ਆ। ਈਵਨ ਕਿ ਇੱਥੋਂ ਤੱਕ ਮੈਂ ਦੇਖਦਾ ਪਲੱਸ 2 ਵਾਲੇ ਬੱਚੇ ਜਿਹੜੇ ਕਰਕੇ ਨਿਕਲਦੇ ਆ, ਉਹਨਾਂ ਨੂੰ BANK ਦੇ ਵਿੱਚ ਇੱਕ ਚੈੱਕ ਵੀ ਭਰਨਾ ਨਹੀਂ ਆਉਂਦਾ ਹੁੰਦਾ। ਹੋਰ ਮੈਂ ਕੀ ਐਕਸਪੈਕਟ ਕਰਾਂ ਕਿ PUNJAB ਦੇ ਬੱਚੇ ਫਾਈਨੈਂਸ਼ੀਅਲੀ ਐਜੂਕੇਟ ਹੋ ਜਾਣਗੇ ਤੇ ਮਿਲੀਅਨਰਸ ਬਿਲੀਅਨਰਸ ਬਣ ਜਾਣਗੇ, ਜੋ ਕਿ ਬਹੁਤ ਮੁਸ਼ਕਲ ਆ। ਐਂਡ ਇਸੇ ਚੀਜ਼ ਦੀ ਮੁਹਿੰਮ ਚਲਾਈ ਆ SPEAKER SINGH ULO ਤੇ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਪੇਜ ਨੂੰ ਸੋ that ਕਿ ਤੁਸੀਂ ਫ੍ਰੀ ਆਫ ਕਾਸਟ ਇਹ ਚੀਜ਼ਾਂ ਸਿੱਖ ਸਕੋ। ਮੈਂ ਗੱਲ ਕਰ ਰਿਹਾ ਜੌਬ ਵਰਸਸ ਬਿਜ਼ਨਸ ਦੀ। ਮੈਂ ਅੱਜ ਉਦਾਹਰਨ ਲੈਣੀ ਆ ਬਾਈ ਜਗਦੀਪ ਸਿੰਘ, ਜੋ ਕਿ ਤੁਹਾਨੂੰ ਪਤਾ ਕਿ ਇੱਕ CEO ਆ, ਜਿਨ੍ਹਾਂ ਦੀ ਖਬਰਾਂ ਬਹੁਤ ਜ਼ਿਆਦਾ ਚੱਲ ਰਹੀਆਂ, ਸਭ ਤੋਂ ਜ਼ਿਆਦਾ ਦੁਨੀਆ ਦਾ ਸਭ ਤੋਂ ਵੱਧ ਤਨਖਾਹ ਲੈਣ ਵਾਲਾ ਬੰਦਾ, ਜਿਹਦੀ ਇੱਕ ਦਿਨ ਦੀ ਤਨਖਾਹ 48 ਕਰੋੜ ਰੁਪਈਆ ਬਣਦੀ ਹੈ। 48 ਕਰੋੜ। ਇੱਥੇ PUNJAB ਦੇ ਵਿੱਚ ਕਿਤੇ ਸ਼ਹਿਰ ਦੇ ਵੱਡੇ ਜਿਹੇ ਸ਼ਹਿਰ ਦੇ ਵਿੱਚ ਕਿਤੇ ਕੋਈ ਸਾਲ ਦਾ ਕਰੋੜ ਰੁਪਈਆ ਕਮਾ ਲਵੇ ਨਾ, ਅਗਲਾ ਕਹਿੰਦਾ ਮੈਂ ਤਾਂ ਸਾਲ ਦਾ ਕਰੋੜਾਂ 'ਚ ਕਮਾਉਣਾ, ਮੈਂ ਤਾਂ 2 ਕਰੋੜ ਰੁਪਈਆ ਕਮਾਉਣਾ ਸਾਲ ਦਾ, 3 ਕਰੋੜ ਕਮਾਉਣਾ, 1 ਕਰੋੜ ਕਮਾਉਣਾ। ਉਹ ਬੰਦਾ ਇੱਕ ਦਿਨ ਦੇ ਵਿੱਚ 48 ਕਰੋੜ ਰੁਪਈਆ ਕਮਾਉਂਦਾ। ਇੱਕ ਦਿਨ ਦੀ ਤਨਖਾਹ ਉਹਦੀ 48 ਕਰੋੜ ਆ ਤੇ ਸਾਲ ਦੀ ਤਨਖਾਹ ਕੁਝ ਕਹਿੰਦੇ ਆ 17,000 ਕਰੋੜ ਦੇ ਅਰਾਊਂਡ ਆ ਕੁਝ ਤਨਖਾਹ ਬਣਦੀ ਉਹਦੀ।
ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ, ਬਿਜ਼ਨਸ ਤੇ ਜੌਬ, ਜੇ ਬਿਜ਼ਨਸ ਕੋਈ ਚੱਲ ਰਿਹਾ ਤਾਂ ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ EMPLOYEES ਆ ਜੋ ਜੌਬ ਤੇ ਕੰਮ ਕਰਦੇ ਆ, ਤਾਂ ਹੀ ਉਹ ਬਿਜ਼ਨਸ ਵੀ ਸਕਸੈਸਫੁਲ ਆ ਤੇ EMPLOYEES ਦੇ ਘਰ ਵੀ ਰੋਟੀ ਪੱਕਦੀ ਆ। ਇਹ ਇੱਕ ਕੋਰਿਲੇਸ਼ਨ ਆ। ਜੇ ਅੱਜ ਇੰਨੀਆਂ ਵੀਡੀਓਜ਼ ਆ ਰਹੀਆਂ ਕਿ ਵੀ ਬਿਜ਼ਨਸ ਕਰਨਾ ਚਾਹੀਦਾ, ਬਿਜ਼ਨਸ ਕਰਨਾ ਚਾਹੀਦਾ, ਬਿਜ਼ਨਸ ਕਰਨਾ ਚਾਹੀਦਾ, ਜੇ ਸਾਰੇ ਹੀ ਬਿਜ਼ਨਸ ਕਰਨ ਲੱਗ ਜਾਣਗੇ ਤਾਂ ਉਹਨਾਂ ਬਿਜ਼ਨਸ ਵਿੱਚ ਜੌਬ ਕੌਣ ਕਰੂਗਾ? ਜੇ ਜੌਬ ਨਾ ਕੀਤੀ ਤਾਂ ਇਕਨੋਮੀ ਚੱਲੂਗੀ ਕਿਵੇਂ? ਜਿਹੜਾ ਇਹ ਆਈਡੀਆ ਸਾਰਾ ਦਾ ਸਾਰਾ ਕਿ ਬਈ ਹਰ ਬੰਦੇ ਨੂੰ ਬਿਜ਼ਨਸ ਹੀ ਕਰਨਾ ਚਾਹੀਦਾ, ਜੌਬਾਂ ਛੱਡਣੀਆਂ ਚਾਹੀਦੀਆਂ, ਇਹ ਇੱਕ ਇਕਨੋਮਿਕ ਕ੍ਰਾਈਸਿਸ ਲਿਆ ਕੇ ਆ ਸਕਦਾ, ਬਹੁਤ ਵੱਡਾ ਨੁਕਸਾਨ ਕਰ ਸਕਦਾ ਇਕਨੋਮੀ ਦਾ ਵੀ ਤੇ ਤੁਹਾਡਾ ਐਜ਼ ਪਰਸਨ ਵੀ, ਕਿਉਂਕਿ ਹਰ ਬੰਦੇ ਦਾ ਮਾਈਂਡਸੈਟ ਬਿਜ਼ਨਸ ਵਾਲਾ ਨਹੀਂ, ਹਰ ਬੰਦਾ ਓਨਾ ਰਿਸਕ ਟੇਕਿੰਗ ਅਬਿਲਿਟੀ ਨਹੀਂ ਰੱਖਦਾ, ਹਰ ਬੰਦੇ ਕੋਲੇ ਓਨਾ ਪਿੱਛੇ ਸੋਰਸ ਨਹੀਂ ਹੁੰਦਾ। ਇਹੋ ਜਿਹੀਆਂ ਬਹੁਤ ਸਾਰੇ ਕਾਰਨ ਹੈਗੇ ਆ। ਮੈਂ ਨਹੀਂ ਕਹਿੰਦਾ ਬਿਜ਼ਨਸ ਕਰਨਾ ਮਾੜਾ, ਪਰ ਇਹੋ ਜਿਹੀਆਂ ਬਹੁਤ ਸਾਰੇ ਕਾਰਨ ਹੈਗੇ ਆ ਜਿਹਦੇ ਥਰੂ ਤੁਸੀਂ ਬਿਜ਼ਨਸ ਸਟਾਰਟ ਕਰਨਾ। ਕਹਿਣਾ ਸੌਖਾ ਕਿ ਹਾਂ ਵੀ ਚੱਕ ਕੇ 1040 ਤੇ ਆਪਾਂ ਆਪਦਾ ਬਿਜ਼ਨਸ ਕਰ ਲਈਏ, ਬਟ ਅਸਲ ਦੇ ਵਿੱਚ ਪ੍ਰੈਕਟੀਕਲੀ ਉਹ ਇੱਕ ਬਿਜ਼ਨਸਮੈਨ ਦਾ ਕੀ ਕੀ ਲੱਗਦਾ? ਪਿੱਛੋਂ ਫੰਡਿੰਗ ਤਾਂ ਚਾਹੀਦੀ ਚਾਹੀਦੀ ਹੈ, that is very sure. Business ਕੋਈ ਵੀ ਸ਼ੁਰੂ ਕਰਨਾ, ਪੈਸਾ ਤਾਂ ਇਨਵੈਸਟਮੈਂਟ ਚੋਂ ਹੋਣੀ ਹੋਣੀ ਹੈ, ਠੀਕ ਹੈ। ਕੁਝ ਬਿਜ਼ਨਸ ਇਹੋ ਜਿਹੇ ਹੋਣਗੇ ਜਿਹਨਾਂ 'ਚ ਇਨਵੈਸਟਮੈਂਟ ਨਾ ਲੱਗੇ, ਜਿਵੇਂ ਮੈਂ ਆਪਣਾ ਕੰਮ ਬਿਨਾਂ ਪਿੱਛੇ ਬੈਕਗ੍ਰਾਉਂਡ ਤੋਂ ਸ਼ੁਰੂ ਕੀਤਾ, ਬਿਨਾਂ ਕਿਸੇ ਇਨਵੈਸਟਮੈਂਟ ਤੋਂ ਸ਼ੁਰੂ ਕੀਤਾ, ਠੀਕ ਹੈ। ਕੁਝ ਐਕਸੈਪਸ਼ਨਲ ਕੇਸਿਸ ਹੋ ਸਕਦੇ ਆ, ਪਰ ਉਹਦੇ ਵਿੱਚ ਵੀ ਬਹੁਤ ਸਾਰੀ ਚੀਜ਼ਾਂ। ਹੁਣ ਜਦੋਂ ਤੁਸੀਂ ਜੌਬ ਕਰਦੇ ਆ ਕਿਸੇ ਦੇ ਘਰ, ਹੁਣ ਕਿਸੇ ਦੇ ਘਰ ਪੈਸੇ ਦੀ ਲੋੜ ਆ, ਹੁਣ ਕਿਸੇ ਬੰਦੇ ਜਿਹੜਾ ਜੌਬ ਕਰਦਾ ਉਹਦੇ ਘਰੇ 10, 20, 30 ਹਜ਼ਾਰ ਰੁਪਏ ਦੀ ਲੋੜ ਆ, ਜੇ ਉਹ ਕਹੇ ਮੈਂ ਬਿਜ਼ਨਸ ਕਰਨਾ, ਤਾਂ ਬਿਜ਼ਨਸ ਇਹੋ ਜਿਹੀ ਚੀਜ਼ ਆ ਜਿੱਥੇ ਬਿਨਾਂ ਕਮਾਈ ਤੋਂ ਕਈ ਸਾਲ ਵੇਟ ਕਰਨੀ ਪੈਂਦੀ ਹੈ। ਐਂਡ ਕਈ ਬੰਦਿਆਂ ਕੋਲੇ ਉਨੀ ਅਫੋਰਡੇਬਿਲਟੀ ਨਹੀਂ ਹੁੰਦੀ ਕਿ ਉਹ ਵੇਟ ਕਰ ਸਕਣ। ਉਹਨਾਂ ਦੀ ਰੋਟੀ ਹੀ ਉਸ ਨੌਕਰੀ ਤੋਂ ਬਣਨੀ, ਉਹਨਾਂ ਦਾ ਜਿਹੜਾ ਗੁਜ਼ਾਰਾ ਹੀ ਉਸ EMPLOYMENT ਤੋਂ ਚੱਲਣਾ। ਤਾਂ EMPLOYMENT, business, economy, ਇਹ ਸਾਰੀਆਂ ਚੀਜ਼ਾਂ ਇੰਟਰਕਨੈਕਟਡ ਆ, ਤਾਂ ਸਾਰਾ ਸਿਸਟਮ ਚੱਲਦਾ। ਜੇ ਇਹ ਕਿਹਾ ਜਾਵੇ ਕਿ ਸਿਰਫ ਸਾਰੇ ਬਿਜ਼ਨਸ ਹੀ ਕਰ ਲੈਣ ਤਾਂ ਸਾਰਾ ਮੁਸ਼ਕਲ ਹੋ ਜਾਊਗਾ। ਮੈਂ ਉਦਾਹਰਨ ਜਗਦੀਪ ਸਿੰਘ ਦੀ ਤਾਂ ਦਿੱਤੀ ਕਿਉਂਕਿ 48 ਕਰੋੜ ਰੁਪਏ ਇੱਕ ਦਿਨ ਦੀ ਸੈਲਰੀ, 17,000 ਕਰੋੜ ਰੁਪਈਆ ਸਾਲ ਦਾ ਉਹ ਬੰਦਾ ਕਮਾਉਂਦਾ। ਤੁਸੀਂ ਆਪ ਅਨੁਮਾਨ ਲਾ ਲਓ ਕਿ ਕਿੱਥੇ ਤੱਕ ਸਕੋਪ ਪਿਆ ਜੇ ਬੰਦਾ ਜੌਬ ਵੀ ਚੱਜ ਨਾਲ ਕਰੇ, ਜੇ ਜੌਬ ਦੇ ਵਿੱਚ ਵੀ ਆਪਦਾ ਫਿਊਚਰ ਦੇਖੇ, ਜੇ ਜੌਬ ਨੂੰ ਵੀ ਆਪਦਾ ਦਿਲ ਲਾ ਕੇ ਕਰਨਾ ਚਾਹਵੇ ਤਾਂ ਫਿਊਚਰ ਤਾਂ ਉਹਦੇ ਵਿੱਚ ਵੀ ਹੈਗਾ। ਪਰ ਆਪਣੇ ਮਿਸਕਨਸੈਪਸ਼ਨ ਆ, ਆਪਣੇ ਜਿੰਨੀਆਂ ਵੀਡੀਓਜ਼ ਆਈਆਂ ਬਿਜ਼ਨਸ ਕਰੋ, ਬਿਜ਼ਨਸ ਕਰੋ, ਮਾੜੀ ਜਿਹੀ ਮੋਟੀਵੇਸ਼ਨਲ ਵੀਡੀਓ ਬਿਜ਼ਨਸ ਬਾਰੇ ਭਰ ਕੇ ਦੇਖੋ, ਜ਼ਿੰਦਗੀ 'ਚ ਕਾਮਯਾਬ ਹੋਣ ਲਈ ਭਰ ਕੇ ਦੇਖੋ, ਉਹਦੀ ਆਉਂਦਾ ਕਿ ਬਿਜ਼ਨਸ ਕਰੋ। ਪਰ ਸਮਝੋ ਇਸ ਚੀਜ਼ ਨੂੰ, ਹਰ ਬੰਦੇ ਦੀ ਆਪਣੀ ਆਪਣੀ ਕੁਆਲਿਟੀ ਆ, ਹਰ ਬੰਦਾ ਆਪਣੇ ਆਪਣੇ ਤਰੀਕੇ ਨਾਲ ਕੰਮ ਕਰ ਸਕਦਾ, ਹਰ ਬੰਦੇ ਦੀ ਆਪਣੀਆਂ ਆਪਣੀਆਂ ਮਜਬੂਰੀਆਂ, ਹਰ ਬੰਦਾ ਆਪਣੇ ਆਪਣੇ ਤਰੀਕੇ ਨਾਲ ਕਰਦਾ। ਹਾਂ, ਮੇਰਾ ਜਿਹੜਾ ਕੰਮ ਆ ਉਹ ਬੜਾ ਵੱਖਰਾ। ਮੈਂ ਜਿਹੜੀ ਤੁਹਾਨੂੰ ਗੱਲ ਕਹਿਣੀ ਹੈ ਨਾ, ਇਸ ਗੱਲ ਨੂੰ ਧਿਆਨ ਨਾਲ ਸੁਣ ਲਿਓ, ਪੱਲੇ ਬੰਨ੍ਹ ਲਿਓ, ਜ਼ਿੰਦਗੀ ਬਦਲ ਜੂਗੀ। ਉਹ ਗੱਲ ਇਹ ਆ ਕਿ ਜੇ ਤੁਸੀਂ ਜੌਬ ਵੀ ਕਰਦੇ ਆ, ਉਦਾਹਰਨ ਦੇ ਤੌਰ ਤੇ ਤੁਸੀਂ ਇੱਕ ਨੌਕਰੀ ਕਰਦੇ ਆ ਜਿੱਥੇ ਤੁਹਾਡੀ ਤਨਖਾਹ ਸਿਰਫ 10,000 ਰੁਪਈਆ, ਮੇਰਾ ਕੰਮ ਇਹ ਆ ਕਿ ਉਸ 10,000 ਰੁਪਏ ਦੀ ਤਨਖਾਹ ਵਾਲੇ ਬੰਦੇ ਨੂੰ ਵੀ ਅਮੀਰ ਕਰਨਾ। ਉਹ ਅਮੀਰ ਮੈਂ ਕਿਵੇਂ ਕਰ ਸਕਦਾ? ਉਹਦੇ ਪੈਸੇ ਨੂੰ ਮੈਨੇਜ ਕਰਕੇ। ਮੈਂ ਤੁਹਾਨੂੰ ਸਿਖਾਉਣਾ YouTube ਤੇ ਕਿ ਜੇ ਤੁਹਾਡੀ ਤਨਖਾਹ 10,000 ਵੀ ਆ, ਤੁਸੀਂ ਫਿਰ ਵੀ ਅਮੀਰ ਬਣ ਸਕਦੇ ਹੋ ਕਿ ਨਹੀਂ ਬਣ ਸਕਦੇ। ਟਾਈਮ ਤਾਂ ਲੱਗੂਗਾ, ਜੇ ਬਿਜ਼ਨਸ ਕਰੋਗੇ ਫਿਰ ਕਿਹੜਾ ਪਹਿਲੇ ਦਿਨ ਤਨਖਾਹ ਮਿਲ ਜੂ, ਕਮਾਈ ਮਿਲ ਜੂ। ਮੈਨੂੰ 5 ਸਾਲ ਲੱਗ ਗਏ, 5 ਸਾਲ ਮੈਨੂੰ ਇੱਕ ਵੀ ਰੁਪਈਆ ਕਮਾਈ ਨਹੀਂ ਹੋਈ, 5 ਸਾਲਾਂ ਬਾਅਦ ਮੈਨੂੰ ਕਮਾਈ ਹੋਣੀ ਸ਼ੁਰੂ ਹੋਈ।
ਪਰ ਜਿਹੜੇ ਬੰਦੇ ਮੇਰੇ ਕੋਲ ਕੰਮ ਕਰਦੇ ਸੀ, ਉਹਨਾਂ 5 ਸਾਲਾਂ ਜਦੋਂ ਮੈਨੂੰ ਕਮਾਈ ਨਹੀਂ ਹੋ ਰਹੀ ਸੀ, ਉਹ ਤਾਂ ਤਨਖਾਹ ਲੈ ਕੇ ਕਮਾਈ ਕਰ ਰਹੇ ਸੀ ਨਾ। ਤਾਂ ਕਿਸੇ ਨੇ ਵੀ ਉਹ ਸੈਕਰੀਫਾਈਸ ਨਹੀਂ ਦੇਖਿਆ ਹੁੰਦਾ। ਤਾਂ ਜਿਹੜੇ ਬੰਦੇ 10,000 ਤੇ ਅੱਜ ਕੰਮ ਕਰਦੇ ਆ, ਕਿਤੇ ਵੀ ਤੁਸੀਂ 10,000, 15,000, 20,000, 5,000 ਤੇ ਕੰਮ ਕਰਦੇ ਹੋ, ਮੇਰਾ ਇਸ ਚੈਨਲ ਦੇ ਥਰੂ ਮਕਸਦ ਆ, ਮਿਸ਼ਨ ਆ, ਏਮ ਆ ਕਿ ਮੈਂ ਤੁਹਾਨੂੰ ਉਸ ਤਨਖਾਹ ਦੇ ਵਿੱਚ ਵੀ ਅਮੀਰ ਬਣਵਾ ਸਕਦਾ ਤੇ ਉਹ ਮੈਂ ਉਹਦੇ ਉੱਪਰ ਮੈਂ ਵੀਡੀਓਜ਼ ਪੋਸਟ ਕਰਨੀ ਹੈ। ਉਹ ਹੋਊਗਾ ਕਿਵੇਂ? ਜਦੋਂ ਤੁਸੀਂ ਉਸ 10,000 ਰੁਪਏ ਨੂੰ ਸਹੀ ਤਰੀਕੇ ਨਾਲ ਮੈਨੇਜ ਕਰੋਗੇ, ਆਪਦੀਆਂ ਇਨਵੈਸਟਮੈਂਟਸ ਨੂੰ ਮੈਨੇਜ ਕਰੋਗੇ, ਖਰਚਿਆਂ ਨੂੰ ਮੈਨੇਜ ਕਰੋਗੇ। ਮੈਨੇਜ ਕਰਨ ਦਾ ਮਤਲਬ ਘਟਾਉਣਾ ਨਹੀਂ ਹੁੰਦਾ। ਆਮ ਤੌਰ ਤੇ ਕਿਹਾ ਜਾਂਦਾ ਵੀ ਹਾਂ ਵੀ ਤੇਰੀ 10,000 ਤਨਖਾਹ ਵਾ, ਤੂੰ ਹਰ ਮਹੀਨੇ 5,000 ਖਰਚ ਕਰ, 5,000 ਬਚਾ। ਬਚਾਉਣਾ ਕਦੇ ਵੀ ਤੁਹਾਨੂੰ ਅਮੀਰ ਨਹੀਂ ਕਰਦਾ। ਸੇਵਿੰਗਸ ਕਦੇ ਵੀ ਤੁਹਾਨੂੰ ਅਮੀਰ ਨਹੀਂ ਕਰਦੀਆਂ, ਇਨਵੈਸਟਮੈਂਟਸ ਕਰਦੀਆਂ। ਹੁਣ ਸਮਝ ਨਹੀਂ ਹੈਗੀ ਆਮ ਜਨਤਾ ਨੂੰ ਇਨਵੈਸਟਮੈਂਟਸ ਕਰੀਏ ਕਿਵੇਂ ਭਾਈ? ਤਾਂ ਇਨਵੈਸਟਮੈਂਟਸ ਨੂੰ ਕਰਨਾ ਹੀ ਮੈਂ ਤੁਹਾਨੂੰ ਸਿਖਾਉਣਾ ਦੋਸਤੋ। ਤਾਂ ਦੋਸਤੋ, ਜਰੂਰ ਇਸ ਚੀਜ਼ ਦਾ ਧਿਆਨ ਦਿਓ, ਇਨਵੈਸਟਮੈਂਟਸ ਕਿਵੇਂ ਕਰਨੀ ਆ, ਸ਼ੇਅਰ ਮਾਰਕੀਟ ਕੀ ਹੁੰਦੀ ਆ, ਮਿਊਚੁਅਲ ਫੰਡਸ ਕੀ ਹੁੰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਤੁਸੀਂ ਕਰ ਸਕਦੇ ਹੋ। ਹੁਣ ਤੁਸੀਂ ਪ੍ਰਾਪਰਟੀ 'ਚ ਇਨਵੈਸਟ ਕਰਨਾ, ਮੇਰੀ ਤਾਂ ਤਨਖਾਹ ਹੀ 10,000 ਰੁਪਈਆ, ਮੈਂ ਕੀ ਪ੍ਰਾਪਰਟੀ ਲੈ ਲੂੰ 10,000 ਦੇ ਵਿੱਚ? ਪ੍ਰਾਪਰਟੀ ਦੇ ਵਿੱਚ ਇਹੋ ਜਿਹੀ ਆਪਸ਼ਨ ਹੈ, ਤੁਸੀਂ ਫਰੈਕਸ਼ਨਲ ਪ੍ਰਾਪਰਟੀ ਬਾਏ ਕਰ ਸਕਦੇ ਆ। ਤੁਸੀਂ ਫਰੈਕਸ਼ਨਸ ਦੇ ਵਿੱਚ ਪ੍ਰਾਪਰਟੀ ਬਾਏ ਕਰ ਸਕਦੇ ਹੋ। ਤੁਹਾਨੂੰ ਰਿਟਰਨ ਮਿਲਣਾ ਚਾਹੀਦਾ ਯਾਰ, ਤੁਹਾਡਾ ਪੈਸਾ ਵਧਣਾ, ਦੁੱਗਣਾ, ਤਿੱਗਣਾ, ਚੌਗਣਾ ਹੋਣਾ ਚਾਹੀਦਾ। ਉਹ ਕਿਵੇਂ ਹੋਊਗਾ? ਹੋਊਗਾ over the period of time. ਸਬਰ ਉਹਦੇ ਲਈ ਰੱਖਣਾ ਪੈਣਾ। ਬੇਸਬਰੇ ਲੋਕ ਇਸ ਚੈਨਲ ਨੂੰ ਅੱਜ ਹੀ ਅਨਸਬਸਕ੍ਰਾਈਬ ਕਰ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਹਾਡੇ ਕੰਮ ਦੀਆਂ ਮੇਰੀਆਂ ਵੀਡੀਓਜ਼ ਹੈ ਹੀ ਨਹੀਂ। ਜਿਹੜੇ ਬੰਦਿਆਂ 'ਚ ਸਬਰ ਆ, ਜਿਹੜੇ ਜ਼ਿੰਦਗੀ 'ਚ ਅਸਲ 'ਚ ਕਾਮਯਾਬ ਹੋਣਾ ਚਾਹੁੰਦੇ ਆ, ਜਿਹੜੇ ਜ਼ਿੰਦਗੀ 'ਚ ਅਸਲ ਕੁਝ ਵੱਡਾ ਬਣਨਾ ਚਾਹੁੰਦੇ ਆ, ਉਹ ਜ਼ਰੂਰ SPEAKER SINGH ULO ਦੇ ਇਸ ਪੇਜ ਨੂੰ ਸਬਸਕ੍ਰਾਈਬ ਕਰਨ, ਸੋ that ਉਹ ਜ਼ਿੰਦਗੀ 'ਚ ਵੱਡਾ ਬਣਨ। ਮੈਂ ਤੁਹਾਨੂੰ ਬਣਾ ਕੇ ਦਿਖਾਊਂਗਾ, ਕਈ ਉਦਾਹਰਨਾਂ ਤੁਹਾਡੇ ਸਾਹਮਣੇ ਪੈਦਾ ਕਰਕੇ ਇਸੇ ਚੈਨਲ ਤੇ ਲੈ ਕੇ ਵੀ ਆਊਂਗਾ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਆਪਣਾ ਪਿਆਰ ਬਣਾਈ ਰੱਖੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਸ਼ੁਕਰੀਆ, ਸਤਿ ਸ਼੍ਰੀ ਅਕਾਲ।